ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਨੀਲੀ ਦੀ ਮੱਝ ਤੁਹਾਨੂੰ ਗੱਭਣ ਤੁਹਾਨੂੰ ਤਿਆਰ ਦਿਖਾਉਣੀ ਬਿਲਕੁਲ ਨਾਰਮਲ ਜਿਹੇ ਰੇਟ 'ਚ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਡਿਪਟੀ ਜੀ, ਪਿੰਡ ਚੱਕ ਮਿਸ਼ੀਗਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
9781984725।
ਠੀਕ ਹੈ। ਤੇ ਕਿੰਨੀਆਂ ਫਿਰ ਅੱਜ?
ਭਾਜੀ ਤਿੰਨ ਜੇ।
ਤਿੰਨ ਆ ਤੇ ਇੱਕ ਸੱਜਰ, ਇੱਕ ਤੋਕੜ ਤੇ ਇੱਕ ਮੱਝ।
ਹਾਂਜੀ। ਹਾਂ ਭਾਜੀ, ਰੇਟ ਤੁਸੀਂ ਨਾਰਮਲ ਜਿਹਾ ਕਹਿਤਾ, ਕੱਦ ਤੇ ਛੋਟਾ ਨਾ ਮਹੀਂ ਦਾ, ਬਾਕੀ ਰਿਕਾਰਡ ਚੰਗੇ ਵਾਲੀ ਆ।
ਅੱਛਾ। ਅੱਛਾ, ਮਤਲਬ ਕਿ ਰੇਟ ਵੱਡਾ ਹੀ ਕਰਨਾ ਵਾ।
ਹਾਂਜੀ। ਰੇਟ ਭਾਜੀ ਥੋੜਾ ਵੱਡਾ ਹੀ ਆ, ਤੁਹਾਨੂੰ ਪਤਾ ਉੱਚਾ ਹੀ ਚੱਲਣ ਡਿਆ।
ਅੱਛਾ।
ਚਲੋ ਕੋਈ ਗੱਲ ਨਹੀਂ, ਪਰ ਵੇਖ ਲੈਣ ਵੀਰ ਆਪੇ।
ਅੱਛਾ, ਚਲੋ ਵੇਖ ਲੈਂਦੇ ਆ ਫਿਰ।
ਹਾਂਜੀ ਹਾਂਜੀ। ਆਪਾਂ ਕਿਹੜਾ ਭਾਜੀ ਕੋਈ ਸਲਾਹ ਕੀਤੀ, ਤੁਸੀਂ ਕਹਿੰਦਾ ਰੇਟ ਛੋਟਾ ਤੇ ਛੋਟਾ ਕਰ ਦਾਂਗੇ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਗਾਂ ਤੋਂ ਹੀ ਕਰਨੀ ਆਪਾਂ ਪਹਿਲਾਂ?
ਆਹ ਵੇਖੋ ਭਾਜੀ ਵੱਛੀ ਨੂੰ, ਠੰਡੀ ਧੀਰੀ।
ਠੀਕ ਆ।
ਹਾਂ, ਬੱਚੇ ਤੋਂ ਬਣਾਈ ਆ ਭਾਜੀ।
ਇਹ ਬੱਚੇ ਤੋਂ ਬਿਨਾਂ ਹੀ ਆ ਹਨਾ? ਠੀਕ ਹੈ।
ਹਾਂਜੀ।
ਚਲੋ ਫਿਰ ਦੁੱਧ ਕਿੰਨਾ ਉਤਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋ 7 ਕਿਲੋ ਹੋਊਗਾ, ਪਰ 6 ਕਿਲੋ ਨਾ ਕੋਈ ਮੇਰਾ ਵੀਰ ਸੌਦਾ ਕਰ ਲੇ।
ਪੱਕਾ ਦੁੱਧ ਜਿਹੜਾ ਹੈਗਾ।
6 ਕਿਲੋ ਹੋਊਗਾ ਪੱਕਾ, ਮਾਸਾ ਵੱਧ ਹੀ ਆ, ਘੱਟ ਨਹੀਂ ਹੈਗਾ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ। ਪਹਿਲੇ ਸੂਏ ਜੇ ਤੁਸੀਂ ਹੈ ਭਾਜੀ, ਠੰਡੀ ਧੀਰੀ ਤੇ
ਉਤਰਾ ਇਹ ਆ ਕਿ ਸੋਹਣੇ ਰੰਗ ਰੂਪ ਦੀ ਆ ਤੇ ਹੈਗੀ ਠੰਡੀ ਧੀਰੀ ਆ।
ਹਾਂ ਹਾਂ, ਠੰਡੀ ਬੜੀ ਹੈ।
ਲੈ ਜਾ। ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਮੇਰਾ ਦਾ 16-17 ਹਜ਼ਾਰ ਹੀ ਕਰ ਲਈਏ ਅੱਜ।
ਜੇ ਅੱਜ ਕਰੀਏ, ਬਸ ਵੇਚਣ ਵਾਲੀ ਗੱਲ ਕਰੀਏ।
ਇਹ ਭਾਜੀ 12,500 ਦੀ ਵੈੜ ਦੇ ਦਈਏ, ਪੂਰੇ 12 ਦੀ ਹੋ ਜਾਊਗੀ।
12,500 ਦੀ। ਠੀਕ ਆ।
100 ਰੁਪਈਆ ਹੁਣ ਛੋੜ ਹੀ ਹੋਊਗੀ ਭਾਜੀ, ਵੱਛੀ ਚੰਗੀ ਪਹਿਲਣ ਵੱਛੀ ਆ ਨਾ।
ਠੀਕ ਹੈ ਜੀ।
ਗਾਂ ਬਣੀ ਵੀ ਦੱਸ ਦੇ ਜੀ।
ਠੀਕ ਆ।
ਹਾਂਜੀ, ਬਣੀ ਵੀ ਦੱਸ ਦੇ ਜੀ, ਤੇ ਬਾਕੀ ਅੱਗੋਂ ਕਿਸੇ ਦੀ ਕਿਸਮਤ ਆ। ਮਹੀਨੇ ਦੀ।
ਤੇ ਹੁਣ ਆਹ ਮੱਝ ਦਿਖਾ ਦਈਏ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ ਭਾਜੀ ਇਹ ਤੋਂ ਇੰਨਾ ਕੀ ਆ, ਦੇਖੋ ਇਹ 6 ਕਿਲੋ ਤੋਂ ਥੋੜਾ ਜਿਹਾ ਘੱਟ ਹੀ ਆ।
6 ਕਿਲੋ ਹੀ। ਠੀਕ ਹੈ, 5-6 ਕਿਲੋ ਮੰਨ ਕੇ ਚੱਲੀਏ।
ਹਾਂ, ਧਾਰ ਤੇ ਭਾਜੀ, ਧਾਰ ਤੇ।
ਤੇ ਮਿਲਦੀ ਇਸ ਤਰ੍ਹਾਂ ਧਾਰ ਤੇ ਹੀ?
ਇਹ ਭਾਜੀ ਮੱਝ ਨਾ ਲਈ ਜਿੱਥੋਂ ਨਾ ਵੀਰ, ਉਹ ਵੀਰ ਆਂਦਾ ਵੀ ਦੁੱਧੋਂ ਮੰਨ ਲਓ ਅਸੀਂ ਵੰਡ ਵੁੰਡ ਨਹੀਂ ਪਾਉਂਦੇ, ਤੇ ਦੁੱਧ ਆਂਦਾ ਭਾਵੇਂ ਮੈਂ ਸਾਡੀ ਮੈਂ ਥੱਲੇ 10 ਕਿਲੋ ਕਰ ਲਈ, ਤੇ ਮੈਂ ਸੱਜਰਾਂ ਵੀ 10 ਕਿਲੋ ਦੇਣ ਨੇ ਕਿੱਥੋਂ ਦੇਣਾ।
ਠੀਕ। ਹਾਂਜੀ। ਅੱਛਾ।
ਉਹ ਆਂਦਾ ਸੱਜਰ ਹੀ ਆ ਬਸ, ਇੰਨੇ ਚਿਰ ਦੀ ਨਹੀਂ ਮੈਂ ਸੂਈ, 2.5 ਤੋਂ 3 ਮਹੀਨੇ ਦੇ ਆਂਦਾ ਵਿੱਚ ਸੂਈ ਆ, ਤੇ ਅਜੇ ਬਣੀ ਬੁਣੀ ਨਹੀਂ ਜਗ੍ਹਾ।
ਅੱਛਾ। ਅੱਛਾ। ਠੀਕ ਆ।
ਤੇ ਦੁੱਧ ਮੰਨ ਲਓ ਪੰਜਾਂ ਤੋਂ ਮੰਨ ਲਓ ਵੱਧ ਹੀ ਆ ਮਾਸਾ, ਤੇ ਛਿਆਂ ਤੋਂ ਅੰਦਰ ਆ।
ਠੀਕ ਹੈ। ਅੱਛਾ।
ਹਾਂ, ਪੰਜਾਂ ਤੋਂ ਵੱਧ, ਛਿਆਂ ਤੋਂ ਅੰਦਰ ਆ।
ਤੋਰੋ ਹਾਂ ਫਿਰ ਇਹਨੂੰ।
5.5 ਕਿਲੋ ਦੇ ਲਾਗੇ ਬੰਨੇ ਹੈਗਾ ਪੱਕਾ ਜਿਹੜਾ ਦੁੱਧ ਹੈ ਭਾਜੀ।
ਠੀਕ ਆ।
ਇਹ ਨਾ ਕਿ 4 ਕਿਲੋ ਹੋਊਗਾ, ਪੱਕਾ ਜਿਹੜਾ ਦੁੱਧ ਆ। ਬਾਕੀ ਠੰਡੀ ਧੀਰੀ ਬੜੀ ਹੈ।
ਆਹ ਬੜਾ ਵਧੀਆ ਭਾਜੀ ਗੋਣੀ ਚ।
ਠੀਕ ਆ।
ਹਾਂਜੀ।
ਠੰਡੀ ਬੜੀ ਆ ਨਾ ਮੱਝ।
ਗਾਈਆਂ ਵਰਗੀ ਠੰਡੀ ਹੈਗੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਆ।
ਕਿੰਨਾ?
ਮੁੱਲ ਭਾਵੇਂ 45 46 ਕਰਾ ਲਓ, ਇਹ 43,000 ਦੀ ਮਹੀਂ ਦੇ ਦਾਂਗੇ।
43,000 ਦੀ।
43,000 ਦੀ ਕੋਈ ਗੱਲ ਨਹੀਂ, ਵਿੱਚ ਛੋੜ ਹੀ ਹੋਣੀ ਭਾਜੀ, ਜਿਹੜੀ ਅੱਜ ਰੇਟ ਕੀਤੇ ਨਾ।
ਅੱਛਾ।
ਛੋੜ ਹੀ ਕਰਾਂਗੇ ਵਿੱਚੋਂ।
ਤੇ ਹੁਣ ਵਿਖਾਈ।
ਮਹੀਂ ਚੰਗੀ ਭਾਜੀ, ਵੱਧ ਜਾਣੀ ਦੁੱਧੋਂ ਫਿਰ। ਹਾਂ।
ਹੁਣ ਆ ਵੀ ਨੀਲੀ ਦੀ ਮੱਝ ਵੀ ਦਿਖਾ ਦਈਏ ਫਿਰ।
ਵਿਖਾ ਦਿਓ, ਵਿਖਾ ਦਿਓ।
ਕੱਦ ਬਹੁਤਾ ਉੱਚਾ ਨਹੀਂ ਹੈ, ਕੱਦ ਇਹਦਾ ਹਿਸਾਬ ਦਾ ਹੀ ਹੈ।
ਨਿੱਕਾ ਹੀ ਆ ਭਾਜੀ ਕੱਦ। ਬਾਕੀ ਭਾਜੀ ਥੱਲੇੋਂ ਵੇਖੋ ਮੱਝ।
ਤੇ ਅਜੇ ਗੱਭਣ ਆ।
ਇਹ ਭਾਜੀ ਇੱਕ ਲੈ ਜੇ, ਦੋ ਲੈ ਜੇ।
ਅੱਛਾ।
ਤੇ ਭਾਵੇਂ ਰਾਤ ਨੂੰ ਸੂਪੇ ਮਹੀਂ।
ਠੀਕ ਆ।
ਮੰਨ ਲਓ ਤਿਆਰੀ ਜੀ ਆ ਗਈ।
ਤਿਆਰੀ ਜੀ ਆ ਤੇ ਥੱਲੇ ਆ ਦੇਖ ਸਕਦੇ, ਗਾਵਾਂ ਵਾਂਗੂ ਤਿਆਰ ਹੋਈ ਆ।
ਹਾਂ, ਪੁੜੇ ਪਾਏ ਵੇਲੋ ਭਾਜੀ। ਹਾਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਭਾਜੀ ਉਹ ਆਂਦੇ ਵੀ ਐਤਕੀ ਨਾ ਤੀਜਾ ਸੂਆ ਮਹੀਂ ਸੂਣੀ ਆ।
ਅੱਛਾ।
ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ, ਕੋਈ ਫਾਇਦਾ ਨਹੀਂ ਆ। ਉਹ ਆਂਦੇ ਵੀ ਸਾਡੀ ਮੈਂਹ ਦੇ ਦੁੱਧ ਚਵਾਇਆ 12-13 ਕਿਲੋ।
ਅੱਛਾ। ਅੱਛਾ।
ਹਾਂਜੀ। ਤੇ ਸੇਵਾ ਵੀ ਵੀਰਾਂ ਦੀ ਮਤਲਬ ਹੈਗੀ ਸੀ।
ਠੀਕ।
ਐਵੇਂ ਕਹਿ ਦਈਏ ਨਹੀਂ ਹੈਗੀ, ਸੇਵਾ ਵੀ ਵਧੀਆ, ਮੈਂ ਦੋ ਤਿੰਨ ਡੰਗਰ ਰੱਖੇ, ਵਧੀਆ ਸੇਵਾ ਕਰਦੇ।
ਅੱਛਾ। ਤੋਰੋ ਹਾਂ ਫਿਰ ਇੱਕ।
12-13 ਕਿਲੋ ਦੁੱਧ ਚਵਾਇਆ। ਬਾਕੀ ਭਾਜੀ ਜਾਤ ਪਾਤ ਵਾਲੀ ਮੱਝ ਆ, ਇੰਨਾ ਦੁੱਧ ਚਵਾਊਗੀ। ਮੰਨ ਲਓ ਥਣ ਵੀ ਸਹੀ ਆ, ਪਿੱਛੇ ਪੁੱਛਾ ਕੱਖ ਨਹੀਂ ਭਾਜੀ ਮਹੀਂ।
ਠੀਕ ਹੈ।
ਐ ਓਕੇ ਆ ਸਾਰਾ ਕੁਝ।
ਠੀਕ ਹੈ।
ਹਾਂਜੀ। ਜਾਤ ਪਾਤ।
ਬਾਕੀ ਬਿੱਲੀਆਂ ਅੱਖਾਂ ਵਾਲੀ ਨੀਲੀ ਪੂਰੀ ਆ, ਉਹ ਨੀਲੀ ਆ ਜਿਹੜੀ, ਪੂਰੀ ਨਹੀਂ ਆ।
ਕੱਦ ਭਾਜੀ ਇਹ ਵੇਖਾ ਲਓ ਇੱਕ ਵਾਰੀ। ਐਡਾ ਵੀ ਹੈ।
ਤੇ ਚਾਰੇ ਥਣ ਇਹਦੇ ਗੁਲਾਬੀ ਰੰਗ ਦੇ ਕਾਫੀ ਸੋਹਣੇ ਆ।
ਹਾਂ, ਇਹ ਵੀ ਭਾਜੀ ਠੰਡੀ ਧੀਰੀ ਵਾ। ਹਾਂ, ਕੱਖ ਨਹੀਂ।
ਬਾਕੀ ਥੱਲਿਆਂ ਬੜੀ ਤਿਆਰ ਹੁੰਦੀ ਆ, ਜੇ ਸੂਣ ਤੱਕ ਇਹਨੇ ਹੋਰ ਭਰ ਜਾਣਾ, ਜੇ ਢਿੱਲਾ ਢੁੱਲਾ ਹੈ ਹਵਾਨੇ 'ਚ। ਹਾਂ, ਦੇਖ ਸਕਦੇ ਜੀ।
ਭਾਜੀ ਬਾਪੂ ਆਂਦਾ ਵੀ ਜਿੰਨਾ ਵੀ ਹੈਗਾ ਨਾ, ਘਰੇ ਹੀ ਆ।
ਅੱਛਾ।
ਉਹ ਆਂਦਾ ਜਿੰਨਾ ਵੀ ਹੈਗਾ ਸਾਡੀ ਮੱਝ ਸੋਨਾ ਹੈ। ਤੇ ਹਰ ਕਿਸੇ ਦਾ ਭਾਜੀ ਸੋਨਾ ਹੀ ਹੁੰਦਾ, ਤੁਹਾਨੂੰ ਪਤਾ।
ਅੱਛਾ। ਠੀਕ ਆ।
ਤੇ ਮੰਨ ਲਓ ਕੋਈ ਆਪਣੀ ਵੇਖ ਲੈ, ਠੀਕ ਹੈ ਗੱਲ?
ਠੀਕ ਆ।
ਹਾਂ।
ਤੇ ਇਹਦਾ ਫਿਰ ਮੁੱਲ?
ਤੇ ਮੁੱਲ ਭਾਜੀ ਇਹਦਾ ਪਤਾ ਗੱਲ ਆ, ਸਾਡੇ ਕੋਲ ਤੇ ਮੰਗਿਆ ਸੀ ਨਾ 75,000 ਰੁਪਈਆ।
ਅੱਛਾ।
75,000 ਮੰਗਿਆ ਸੀ। ਪਰ ਅਸੀਂ ਮੰਗਦੇ ਹਾਂ 70,000।
70,000।
ਪੂਰੇ 65,000 ਦੀ ਮਹੀਂ ਦੇ ਦਾਂਗੇ।
ਅੱਛਾ, 65,000 ਦੀ।
ਹਾਂ। ਹੋਰ ਭਾਜੀ ਕਰ ਦਾਂਗੇ, ਕੋਈ ਗੱਲ ਨਹੀਂ, 3000 ਮਾਣ।
ਬਾਕੀ ਅੱਛਾ, 62।
63 ਦੀ ਦੇ ਦਾਂਗੇ, 62 ਦੀ।
ਅੱਛਾ, 62,000 ਦੀ।
62,000 ਦੀ ਦੇ ਦਾਂਗੇ, ਜਾਓ ਕਹਿ ਤਾ ਜੀ। ਹਾਂ, ਬਾਕੀ ਥੋੜਾ ਹੁਣ ਸ਼ੋਰ ਛੱਪਾ ਹੀ ਰਹਿ ਗਿਆ ਜੀ।
ਠੀਕ ਹੈ ਜੀ।
ਤੇ ਬਾਕੀ ਮੱਝ ਚੰਗੀ ਆ।
ਠੀਕ ਹੈ।
ਐ ਥੱਲੇ ਵੇਖੋ, ਬਹੁਤੀਆਂ ਸਫਾਈਆਂ ਜੀ ਤੇ।
ਬਾਕੀ ਇਹ ਆ ਕਿ ਸੂਈਆਂ ਦੀ ਆਪਣੀ ਚੁਆਈ ਕਰਕੇ ਖੜੇ ਤੇ ਗੱਭਣ ਆਪਣੀ ਪਾਸ ਕਰਕੇ ਖੜੇ।
ਹਾਂਜੀ। ਪਾਸ ਕਰਕੇ ਭਾਜੀ ਖੜੇ।
ਇੱਥੇ ਆ ਕੇ ਤਸੱਲੀ ਕਰਕੇ ਆਪਣੀ ਸਮਝਣ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।